25 ਤਰੀਖ ਨੂੰ ਇੱਕ ਇਨਸੀਡੈਂਟ ਹੋਇਆ ਸੀ ਬਾਗਾਪੁਰਾਣਾ ਥਾਣੇ ਦੇ ਅਧੀਨ ਪੈਂਦੇ ਪਿੰਡ ਮਾੜੀ ਮੁਸਤਾਫਾ ਦੇ ਵਿੱਚ ਜਿੱਥੇ ਤਿੰਨ ਮੋਟਰਸਾਈਕਲ ਸਵਾਰ ਅਣਪਛਾਤੇ ਦੋਸ਼ੀਆਂ ਨੇ ਇੱਕ ਦੁਕਾਨ ਦੇ ਉੱਤੇ ਪੈਟਰੋਲ ਬੰਬ ਸੁੱਟਿਆ ਸੀ ਤੇ ਉਸ ਤੋਂ ਬਾਅਦ ਇਸ ਵਾਰਦਾਤ ਤੋਂ ਬਾਅਦ ਸਾਡੀ ਜਿਹੜੀ ਮੋਗਾ ਪੁਲਿਸ ਦੀ ਵੱਖਰੀ ਵੱਖਰੀ ਟੀਮਾਂ ਐਸਪੀ ਡੀ ਮੋਗਾ ਡੀਐਸਪੀ ਡੀ ਡੀਐਸਪੀ ਬਾਗਾਪੁਰਾਣਾ ਐਸਐਚਓ ਬਾਗਾਪੁਰਾਣਾ ਤੇ ਇੰਚਾਰਜ ਸੀਆਈਏ ਦੀ ਜਿਹੜੀ ਟੀਮਾਂ ਹੈਗੀਆਂ ਨੇ ਇਨਾਂ ਨੇ ਦਿਨ ਰਾਤ ਪ੍ਰੋਫੈਸ਼ਨਲੀ ਇਸ ਕੇਸ ਤੇ ਵਰਕ ਕੀਤਾ ਤੇ ਇਹਨੂੰ ਪੂਰੇ ਨੂੰ ਜਿਹੜਾ ਹੈ ਟਰੇਸ ਕਰ ਲਿਆ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਮੌਕੇ ਤੇ ਆਏ ਸੀ ਉਹ ਤਿੰਨੇ ਹੀ ਜਿਹੜੇ ਹੈ ਅੱਜ ਮਾਰਨਿੰਗ ਗ੍ਰਿਫਤਾਰ ਹੋ ਗਏ ਤੇ ਵਾਰਦਾਤਾਂ ਦੇ ਵਿੱਚ ਜਿਹੜੇ ਇਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀ ਉਹ ਵੀ ਇਹਨਾਂ ਤੋਂ ਮੌਕੇ ਤੋਂ ਬਰannt ਹੋ ਗਿਆ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਆ ਵਾਰਦਾਤ ਇੱਕ ਸੰਦੀਪ ਹੈ ਤੇ ਇੱਕ ਦਰਮਪ੍ਰੀਤ ਹੈ ਇਹਨਾਂ ਦੇ ਕਹਿਣ ਤੇ ਆ ਵਾਰਦਾਤ ਕੀਤੀ ਸੀ ਤੇ ਇਹਨਾਂ ਦਾ ਮੇਨ ਮਕਸਦ ਜਿਹੜਾ ਹੈ ਵਾਰਦਾਤ ਕਰਨ ਦਾ ਪਿੰਡ ਦੇ ਵਿੱਚ ਡੈਸ਼ ਫੈਲਾਉਣ ਦਾ ਤੇ ਪਿੰਡ ਦੀ ਸ਼ਾਂਤੀ ਨੂੰ ਬੰਕ ਕਰਨ ਦਾ ਮਕਸਦ ਸੀ ਇਹਨਾਂ ਦਾ ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸਾਡੀ ਚੱਲ ਰਹੀ ਹੈ ਤੇ ਜੇਕਰ ਕੋਈ ਹੋਰ ਦੋਸ਼ੀ ਦੀ ਵੀ ਸ਼ਮੂਲੀਅਤ ਸਾਹਮਣੇ ਆਈ ਤੇ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਸਰ ਜਿਹੜਾ ਬਾਹਰ ਵਿਦੇਸ਼ ਚ ਬੈਠਾ ਪਹਿਲਾਂ ਜਿਹੜਾ ਖਾਰੀ ਕਰਵਾਈ ਸੀ ਕਿ ਉਹਦੇ ਨਾਲ ਵੀ ਲਿੰਕ ਡੀ ਹੈ ਹਾਂ ਜੀ ਉਹ ਉਹਦੇ ਨਾਲ ਲਿੰਕ ਡੀ ਨੇ ਉਸੇ ਪਿੰਡ ਦਾ ਰਹਿਣ ਵਾਲਾ ਮਾੜੀ ਮੁਸਤਾਫਾ ਪਿੰਡ ਦਾ ਹੀ ਰਹਿਣ ਵਾਲਾ ਇੱਕ ਸੰਨੀ ਨਾਂ ਦਾ ਦੋਸ਼ੀ ਹੈ ਜਿਹੜਾ ਹੁਣ ਇਸ ਟਾਈਮ ਬਾਹਰ ਹੈ ਉਹਦਾ ਮਕਸਦ ਸੀ ਕਿ ਪਿੰਡ ਦੇ ਵਿੱਚ ਜਿਹੜਾ ਹੈ ਅਸ਼ਾਂਤੀ ਫੈਲਾ ਫੈਲਾਣਾ ਤੇ ਜਿਹੜਾ ਇੱਕ ਮਾਹੌਲ ਖਰਾਬ ਕਰਨ ਦਾ ਉਹਦਾ ਮਕਸਦ ਸੀ ਜਿਹਦੇ ਕਰਕੇ ਇਹਨਾਂ ਨੇ ਆਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਸਰ ਤੋਂ ਕੈਂਸਲ ਵਾਸਤੇ ਕਾਲ ਗਈ ਸੀ ਹਜੇ ਤੱਕ ਜਿਹੜੇ ਵਿਕਟਿਮ ਨੇ ਉਹਨਾਂ ਨੂੰ ਕੋਈ ਐਕਸਟਰਸ਼ਨ ਦੀ ਕਾਲ ਜਿਹੜਾ ਇਹ ਕਰਨੀ ਸਾਹਮਣੇ ਨਹੀਂ ਆਈ ਬਟ ਮਕਸਦ ਇਹਦਾ ਓਵਰਆਲ ਪਿੰਡ ਦੇ ਵਿੱਚ ਹੀ ਮਾਹੌਲ ਖਰਾਬ ਕਰਨ ਦਾ ਸੀ ਤੇ ਆ ਜਿਹੜਾ ਹੈ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋਇਆ ਮੋਗਾ ਪੁਲਿਸ ਨੇ 25 ਤਰੀਕ ਦਾ ਇਨਸੀਡੈਂਟ ਸੀ ਤੇ ਆਜ 28 ਤਰੀਕ ਨੂੰ ਅਰਲੀ ਮਾਰਨਿੰਗ ਹੀ ਤਿੰਨੇ ਦੋਸ਼ੀ ਜਿਹੜੇ ਨੇ ਉਹ ਅਰੈਸਟ ਕਰ ਲਿਏ ਇਹ ਕੋਈ ਹੋਰ ਵਾਰ ਦਾ ਨੂੰ ਵੀ ਅੰਜਾਮ ਦੇਣ ਦੀ ਫਿਰਾਕ ਚ ਹੈਗੇ ਸੀ ਤੇ ਇਹਨਾਂ ਦੇ ਖਿਲਾਫ ਅਸੀਂ ਸਖਤੋ ਸਖਤ ਕਾਨੂੰਨ ਮੁਤਾਬਿਕ ਜੋ ਬਣਦੀ ਕਾਰਵਾਈ ਹੈ ਉਹ ਕਰ ਰਹੇ ਹਾਂ ਸਰ ਇਹ ਕੌਣ ਆਪਸ ਤੇ ਕੇਵਲ ਲਿੰਕ ਪਿਆ ਸਰ ਇਹ ਪੈਸੇ ਬੁਸੇ ਦਿੱਤੇ ਸੀ ਸਨੀ ਨੇ ਕਿਵੇਂ ਸੀ ਸਰ ਤੇ ਤਿੰਨੇ ਦੋਸ਼ੀ ਜਿਹੜੇ ਨੇ ਜੌਨ ਸਿੰਘ ਵਾਲਾ ਜਿਹੜਾ ਸਦਰਕੋਟ ਕਪੂਰਾ ਚ ਪਿੰਡ ਨੇ ਉੱਥੇ ਦੇ ਰਹਿਣ ਵਾਲੇ ਨੇ ਤੇ ਇੱਕ ਧਰਮਪ੍ਰੀਤ ਸਿੰਘ ਦੋਸ਼ੀ ਹੈ ਜਿਹੜਾ ਸਨੀ ਦਾ ਅਸੋਸੀਏਟ ਹੈ ਉਹ ਵੀ ਉਸੇ ਪਿੰਡ ਦਾ ਰਹਿਣ ਵਾਲਾ ਹੈ ਤੇ ਇਹ ਧਰਮਪ੍ਰੀਤ ਦੇ ਨਾਲ ਲਿੰਕਡ ਦੇ ਵਿੱਚ ਸੀ ਤੇ ਫਿਰ ਉਸ ਉਹਦੇ ਥਰੂ ਹੀ ਸਨੀ ਦੇ ਲਿੰਕ ਚ ਆਏ ਤੇ ਫਿਰ ਉਹਨਾਂ ਦੇ ਕਹਿਣੇ ਤੇ ਇਹਨਾਂ ਨੇ ਆ ਵਾਰਦਾਤ ਕੀਤੀ ਹੈ ਇਹਨਾਂ ਨੂੰ ਪੈਸਿਆਂ ਦਾ ਹੀ ਪ੍ਰੋਮਿਸ ਹੋਇਆ ਸੀ ਤੇ ਕਿੰਨੇ ਪੈਸੇ ਇਹਨਾਂ ਨੂੰ ਮਿਲੇ ਕਿਹੜੇ ਮੀਡੀਅਮ ਰਾਹੀਂ ਜੇ ਕੋਈ ਪੈਸੇ ਆਏ ਇਹਨਾਂ ਕੋਲ ਆਏ ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਆ ਜਿਨ੍ਹਾਂ ਨੂੰ ਪੋਰਟਸ ਪੇਸ਼ ਕਰਕੇ ਇਹਨਾਂ ਦਾ ਅਸੀਂ ਪੁਲਿਸ ਡਿਮਾਂਡ ਹਾਸਿਲ ਕਰਾਂਗੇ ਤੇ ਅੱਗੇ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਪ੍ਰੋਗਰੈਸ ਹੋਈ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ ਸਰ ਜਿਹੜਾ ਤੁਹਾਨੂੰ ਕੀਤਾ ਹੈ ਜੀਲ ਚਾਹੀਦਾ ਫੋਨ ਉਹ ਇਸ ਟਾਈਮ ਬਾਹਰ ਹੈ ਦਰਮਪ੍ਰੀਤ ਹਾਂ ਜੀ ਆ ਵੀ ਬਾਹਰ